ਕੱਲ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਪਾਸੋਂ 500 ਗ੍ਰਾਮ ਹੀਰੋਇਨ ਦੀ ਰਿਕਵਰੀ ਹੋਈ ਅੰਮ੍ਰਿਤਸਰ ਰੋਡ ਤੇ ਗ੍ਰੈਂਡ ਰਿਜ਼ੋਰਟ ਪੈਲੇਸ ਦੇ ਕੋਲ ਪਿੰਡ ਨਿਹਾਲਗੜ ਦੇ ਨੇੜੇ ਇਹ ਉੱਥੋਂ ਫੜੇ ਨੇ ਜਿਹੜੇ ਉੱਥੇ ਗਾਹਕਾਂ ਦੀ ਵੇਟ ਕਰ ਰਹੇ ਸੀਗੇ ਇਹ ਹੀਰੋਇਨ ਨੂੰ ਵੇਚਣ ਦੇ ਲਈ ਸ਼ੇਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਅੰਤਰਗਤ ਕੱਲ ਮੋਗਾ ਪੁਲਿਸ ਨੂੰ ਇੱਕ ਵਧੀਆ ਕਾਮਯਾਬੀ ਮਿਲੀ ਜਿਸ ਦੇ ਵਿੱਚ ਸੀਆਈਏ ਮੋਗਾ ਅਤੇ ਧਰਮਕੋਟ ਸਬਡਿਵੀਜ਼ਨ ਧਰਮਕੋਟ ਦੀ ਜੁਆਇੰਟ ਆਪਰੇਸ਼ਨ ਦੇ ਵਿੱਚ ਕੱਲ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਪਾਸੋਂ 500 ਗ੍ਰਾਮ ਹੀਰੋਇਨ ਦੀ ਰਿਕਵਰੀ ਹੋਈ ਜੋ ਕਿ ਡੀਐਸਪੀ ਸਬਡਿਵੀਜ਼ਨ ਧਰਮਕੋਟ ਦੇ ਡੀਐਸਪੀ ਰਮਨਦੀਪ ਸਿੰਘ ਜੀ ਦੀ ਹਾਜ਼ਰੀ ਦੇ ਵਿੱਚ ਰਿਕਵਰੀ ਹੋਈ ਇਹ ਇੱਕ Honda ਮੋਟਰਸਾਈਕਲ ਦੇ ਉੱਤੇ ਕੋਟੀਸੇਖਾਂ ਤੋਂ ਅਮਰਸਰ ਰੋਡ ਤੇ ਗ੍ਰੈਂਡ ਰਿਜ਼ੋਰਟ ਪੈਲਸ ਦੇ ਕੋਲ ਪਿੰਡ ਨਿਹਾਲਗੜ ਦੇ ਨੇੜੇ ਇਹ ਉੱਥੋਂ ਫੜੇ ਨੇ ਜਿਹੜੇ ਉੱਥੇ ਗਾਹਕਾਂ ਦੀ ਵੇਟ ਕਰ ਰਹੇ ਸੀਗੇ ਇਸ ਹੈਰਨ ਨੂੰ ਵੇਚਣ ਦੇ ਲਈ ਇੱਕ ਦੋ ਜਣੇ ਨੇ ਜੀ ਇਹਨਾਂ ਦਾ ਇੱਕ ਦਾ ਨਾਮ ਲਖਵਿੰਦਰ ਸਿੰਘ ਔਰ ਲੱਕੂ ਲੱਖੂ ਤੇ ਦੂਸਰੇ ਦਾ ਨਾਮ ਅਰਸ਼ਦੀਪ ਸਿੰਘ ਔਫ ਕਾਲੂ ਹੈ ਇਹ ਦੋਨੇ ਪਿੰਡ ਦੋਲੇਵਾਲਾ ਥਾਣਾ ਕੋਟੀ ਸਿਕਾਂ ਦੇ ਰਹਿਣ ਵਾਲੇ ਨੇ ਔਰ ਜਿਹੜਾ ਲਖਵਿੰਦਰ ਸਿੰਘ ਹੈ ਇਹਦੇ ਤੇ ਪਹਿਲਾਂ ਵੀ ਇੱਕ ਐਨਡੀपीएस ਦਾ ਪਰਚਾ ਜਿਹਦੇ ਚ ਅਰੈਸਟ ਪੈਂਡਿੰਗ ਹੈ ਤੇ ਇੱਕ ਕੇਐਫਆਈਆਰ ਇਹਦੇ ਚ ਧਰਮਕੋਡ ਦੀ ਆ ਉਹ 379 411 ਦੀ ਹੈਗੀ ਹੈ ਤੇ ਰਿਕਵਰੀ ਇਹਦੇ ਚ 500 ਗ੍ਰਾਮ ਹੇਰੋਇਨ ਤੇ ਕਾਲੇ ਰੰਗ ਦਾ ਸਪਲੈਂਡਰ ਮੋਟਰਸਾਈਕਲ ਜਿਸ ਦਾ ਨੰਬਰ ਪੀਬੀ 76ਬੀ 9499 ਇਹ ਮੋਟਰਸਾਈਕਲ ਇਹਨਾਂ ਦਾ ਉਹ ਇਹ ਤਫਤੀਸ਼ ਦੇਖ ਰਹੇ ਆ ਜੀ ਮੋਟਰਸਾਈਕਲ ਕਿਹਦਾ ਹੈਗਾ ਉਹਦੇ ਚ ਕੋਈ ਪੇਪਰ ਕੋਈ ਬਰਾਮਦ ਨਹੀਂ ਹੋਏ ਉਮਰ ਕਿੰਨੀ ਇਹਨਾਂ ਦੀ ਤੇ ਅਰਸ਼ਦੀਪ ਦੀ ਉਮਰ ਤੇ ਕਿੰਨੇ ਮਾਮਲੇ ਦਰਜ ਹੋਏ? ਉਮਰ ਇਹਨਾਂ ਦੀ ਜੀ ਲਖਵਿੰਦਰ ਦੀ ਉਮਰ 20 ਸਾਲ ਹੈ ਤੇ ਅਰਸ਼ਦੀਪ ਦੀ ਉਮਰ 19 ਸਾਲ ਹੈ। ਤੇ ਲਖਵਿੰਦਰ ਤੇ ਦੋ ਪਰਚੇ ਨੇ। ਇੱਕ ਐਨਡੀਪੀਐਸ ਇੱਕ ਦਾ ਉਹ ਹੈਗਾ ਜੀ ਥਾਣਾ ਕੋਰਤੀ ਸੇਖਾਂ ਦਾ ਔਰ ਦੂਸਰਾ ਪਰਚਾ ਧਰਮਕੋਟ ਥਾਣੇ ਦਾ ਹੈਗਾ ਉਹ 379 411 ਦਾ। ਅਰਸ਼ਦੀਪ ਤੇ ਕੋਈ ਮੁਕੱਦਮਾ ਅਜੇ ਨਹੀਂ ਪਤਾ ਲੱਗਾ ਇਹ ਕਰ ਰਹੇ ਆ ਪਤਾ। ਸਰ ਇਹ ਜਿਹੜੇ ਦੋ ਐਫਆਈਆਰ ਬਣਾ ਦਰਜ ਨੇ ਪਕੌੜਾ ਸੀਗਾ ਜਾਂ ਦੁਕਾਨ। ਇਹ ਪਕੌੜਾ ਸੀਗਾ ਜੀ। ਜੀ ਜੀ ਕੱਲ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਪਾਸੋਂ 500 ਗ੍ਰਾਮ ਹੀਰੋਨ ਦੀ ਰਿਕਵਰੀ ਹੋਈ ਅਮਰਸਰ ਰੋਡ ਤੇ ਅ ਗ੍ਰੈਂਡ ਰਿਜ਼ੋਰਟ ਪੈਲੈਸ ਦੇ ਕੋਲ ਪਿੰਡ ਨਿਹਾਲਗੜ ਦੇ ਨੇੜੇ ਇਹ ਉੱਥੋਂ ਫੜੇ ਨੇ ਜਿਹੜੇ ਉੱਥੇ ਗਾਹਕਾਂ ਦੀ ਵੇਟ ਕਰ ਰਹੇ ਸੀਗੇ ਇਸ ਹੀਰੋਨ ਨੂੰ ਵੇਚਦੇ ਲਈ ਸ਼ਹਿਰੀ ਖلاف ਚਲਾਈ ਗਈ ਮੁਹਿੰਮ ਦੇ ਅੰਤਰਗਤ ਕੱਲ ਮੋਗਾ ਪੁਲਿਸ ਨੂੰ ਇੱਕ ਵਧੀਆ ਕਾਮਯਾਬੀ ਮਿਲੀ ਜਿਦੇ ਵਿੱਚ ਸੀਆਈਏ ਮੋਗਾ ਅਤੇ ਧਰਮਕੋਟ ਸਬਡਿਵੀਜ਼ਨ ਧਰਮਕੋਟ ਦੀ ਜੁਆਇੰਟ ਆਪਰੇਸ਼ਨ ਦੇ ਵਿੱਚ ਕੱਲ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਪਾਸੋਂ 500 ਗ੍ਰਾਮ ਹਿਰੋਇਨ ਦੀ ਰਿਕਵਰੀ ਹੋਈ ਜੋ ਕਿ ਡੀਐਸਪੀ ਸਬਡਿਵੀਜ਼ਨ ਧਰਮਕੋਟ ਦੇ ਡੀਐਸਪੀ ਰਮਨਦੀਪ ਸਿੰਘ ਜੀ ਦੀ ਹਾਜ਼ਰੀ ਦੇ ਵਿੱਚ ਰਿਕਵਰੀ ਹੋਈ ਇਹ ਇੱਕ Honda ਮੋਟਰਸਾਈਕਲ ਦੇ ਉੱਤੇ ਕੋਟੀਸੇਖਾਂ ਤੋਂ ਅਮਰਸਰ ਰੋਡ ਤੇ ਗ੍ਰੈਂਡ ਰਿਜ਼ੋਰਟ ਪੈਲੈਸ ਦੇ ਕੋਲ ਪਿੰਡ ਨਿਹਾਲਗੜ ਦੇ ਨੇੜੇ ਇਹ ਉੱਥੋਂ ਫੜੇ ਨੇ ਜਿਹੜੇ ਉੱਥੇ ਗਾਹਕਾਂ ਦੀ ਵੇਟ ਕਰ ਰਹੇ ਸੀਗੇ ਇਸ ਹੈਰੋਂ ਨੂੰ ਵੇਚਣ ਦੇ ਲਈ ਇੱਕ ਦੋ ਜਣੇ ਨੇ ਜੀ ਇਹਨਾਂ ਦਾ ਇੱਕ ਦਾ ਨਾਮ ਲਖਵਿੰਦਰ ਸਿੰਘ ਔਰ ਲੱਕੂ ਲੱਕੂ ਤੇ ਦੂਸਰੇ ਦਾ ਨਾਮ ਅਰਸ਼ਦੀਪ ਸਿੰਘ ਔਫ ਕਾਲੂ ਹੈ ਇਹ ਦੋਨੇ ਪਿੰਡ ਦੋਲੇਵਾਲਾ ਥਾਣਾ ਕੋਟੀਸੇਖਾਂ ਦੇ ਰਹਿਣ ਵਾਲੇ ਨੇ ਔਰ ਜਿਹੜਾ ਲਖਵਿੰਦਰ ਸਿੰਘ ਹੈ ਇਹਦੇ ਤੇ ਪਹਿਲਾਂ ਵੀ ਇੱਕ ਐਨਡੀपीएस ਦਾ ਪਰਚਾ ਜਿਹਦੇ ਚ ਅਰੈਸਟ ਪੈਂਡਿੰਗ ਹੈ ਤੇ ਇੱਕ ਕੇ ਐਫ ਆਈ ਆਰ ਇਹਦੇ ਚ ਧਰਮਕੋਟ ਦੀ ਹੈ ਉਹ 389 411 ਦੀ ਹੈਗੀ ਹੈ ਤੇ ਰਿਕਵਰੀ ਇਹਦੇ ਚ 500 ਗ੍ਰਾਮ ਹੇਰੋਇਨ ਤੇ ਕਾਲੇ ਰੰਗ ਦਾ ਸਪਲੈਂਡਰ ਮੋਟਰਸਾਈਕਲ ਜਿਸ ਦਾ ਨੰਬਰ ਪੀਬੀ 76ਬੀ 9459 ਇਹ ਮੋਟਰਸਾਈਕਲ ਇਹਨਾਂ ਦਾ ਉਹ ਇਹ ਤਫਤੀਸ਼ ਦੇਖ ਰਹੇ ਆ ਜੀ ਮੋਟਰਸਾਈਕਲ ਕਿਹਦਾ ਹੈਗਾ ਉਹਦੇ ਚ ਕੋਈ ਪੇਪਰ ਕੋਈ ਬਰਾਮਦ ਨਹੀਂ ਹੋਏ ਉਮਰ ਕਿੰਨੀ ਇਹਨਾਂ ਦੀ ਤੇ ਅਰਸ਼ਦੀਪ ਦੀ ਉਮਰ ਤੇ ਕਿੰਨੇ ਮਾਮਲੇ ਦਰਜ ਹੋਏ? ਉਮਰ ਇਹਨਾਂ ਦੀ ਜੀ ਲਖਵਿੰਦਰ ਦੀ ਉਮਰ 20 ਸਾਲ ਹੈ ਤੇ ਅਰਸ਼ਦੀਪ ਦੀ ਉਮਰ 19 ਸਾਲ ਹੈ। ਤੇ ਲਖਵਿੰਦਰ ਤੇ ਦੋ ਪਰਚੇ ਨੇ। ਇੱਕ ਐਨਡੀਪੀਐਸ ਇੱਕ ਦਾ ਉਹ ਹੈਗਾ ਜੀ ਥਾਣਾ ਕੋਰਤੀ ਸੇਖਾਂ ਦਾ ਔਰ ਦੂਸਰਾ ਪਰਚਾ ਧਰਮਕੋਟ ਥਾਣੇ ਦਾ ਹੈਗਾ ਉਹ 379 411 ਦਾ। ਅਰਸ਼ਦੀਪ ਤੇ ਕੋਈ ਮੁਕੱਦਮਾ ਅਜੇ ਨਹੀਂ ਪਤਾ ਲੱਗਾ ਇਹ ਕਰ ਰਹੇ ਆ ਪਤਾ। ਸਰ ਇਹ ਜਿਹੜੇ ਦੋ ਐਫਆਈਆਰ ਬਣਾ ਦਰਜ ਨੇ ਪਕੌੜਾ ਸੀਗਾ ਜਾਂ ਦੁਕਾਨ। ਇਹ ਪਕੌੜਾ ਸੀਗਾ ਜੀ। ਜੀ <laughs> <you. laughs>